ਪੰਜਾਬ ਪੁਲਿਸ ਹੁਣ ਪਿੰਡ ਦੀਆਂ ਔਰਤਾਂ ਦੇ ਹੱਥਾਂ ਦੇ ਨਾਲ ਬਣੀ ਹੋਈ ਪੁਲਿਸ ਦੀ ਵਰਦੀ ਪਹਿਨੇਗੀ, ਜਿਸ ਦੀ ਸ਼ੁਰੂਆਤ ਸੰਗਰੂਰ ਦੇ ਵਿੱਚ ਕੀਤੀ ਗਈ ਹੈ। ਸੋ ਜਿੱਥੇ 2022 ਦੇ ਵਿੱਚ ਸੰਗਰੂਰ ਪ੍ਰਸ਼ਾਸਨ ਵੱਲੋਂ ਪਹਿਲ ਨਾਮ ਦਾ ਪ੍ਰੋਜੈਕਟ ਹੈ ਜਿਹੜਾ ਸ਼ੁਰੂ ਕੀਤਾ ਗਿਆ ਸੀ, ਜਿਸ ਦੇ ਵਿੱਚ ਪਿੰਡ ਦੀਆਂ ਔਰਤਾਂ ਨੂੰ ਇਹ ਗਰੁੱਪ ਦਾ ਗਠਨ ਕੀਤਾ ਗਿਆ ਅਤੇ ਇਸ ਪ੍ਰੋਜੈਕਟ ਦੇ ਵਿੱਚ ਬਹੁਤ ਸਾਰੇ ਕੰਮ ਨੇ ਜਿਹੜੇ ਸ਼ਾਮਲ ਕੀਤੇ ਗਏ ਸਨ, ਜਿਨ੍ਹਾਂ ਦੇ ਵਿੱਚ ਔਰਤਾਂ ਨੂੰ ਆਪਣੇ ਹੱਥਾਂ ਦੇ ਨਾਲ ਬਣਾਇਆ ਗਿਆ ਸਮਾਨ ਬਾਜ਼ਾਰ ਦੇ ਵਿੱਚ ਵੇਚਣਾ ਜਾਂ ਕੱਪੜੇ ਸਿਲਾਈ ਕਰਨਾ, ਜੈਵਿਕ ਖੇਤੀ ਕਰਨਾ, ਅਚਾਰ ਬਣਾਉਣਾ, ਅਜਿਹੇ ਬਹੁਤ ਸਾਰੇ ਕੰਮ ਸ਼ਾਮਲ ਕੀਤੇ ਗਏ ਸਨ। ਤੇ ਸਭ ਤੋਂ ਪਹਿਲਾਂ ਸਰਕਾਰ ਦੀ ਇਸ ਦੇ ਵਿੱਚ ਸੰਗਰੂਰ ਨੂੰ ਸ਼ਾਮਲ ਕਰਕੇ ਸਕੂਲੀ ਬੱਚਿਆਂ ਦੇ ਲਈ ਵਰਦੀਆਂ ਬਣਾਉਣ ਦਾ ਕੰਮ ਸ਼ੁਰੂ ਕੀਤਾ ਗਿਆ ਸੀ, ਪਰ ਇਸ ਵਾਰ ਇਹਨਾਂ ਔਰਤਾਂ ਨੂੰ ਪੰਜਾਬ ਪੁਲਿਸ ਦੀਆਂ ਵਰਦੀਆਂ ਦੀ ਸਿਲਾਈ ਕਰਨ ਦਾ ਕੰਮ ਆ ਜਿਹੜਾ ਮਿਲ ਚੁੱਕਿਆ ਹੈ, ਜਿਸ ਦੇ ਵਿੱਚ 350 ਵਰਦੀਆਂ ਨੇ ਜਿਹੜੀਆਂ ਤਿਆਰ ਕੀਤੀਆਂ ਗਈਆਂ ਨੇ ਅਤੇ ਹੁਣ ਇਹ ਪ੍ਰੋਜੈਕਟ ਪੂਰੇ ਪੰਜਾਬ ਦੇ ਵਿੱਚ ਲਾਗੂ ਕੀਤਾ ਜਾਊਗਾ। ਸੋ ਪੰਜਾਬ ਸਰਕਾਰ ਇਸ ਪ੍ਰੋਜੈਕਟ ਨੂੰ ਪੂਰੇ ਪੰਜਾਬ ਦੇ ਵਿੱਚ ਸ਼ੁਰੂ ਕਰਨ ਜਾ ਰਹੀ ਹੈ, ਕਿਉਂਕਿ ਇਸ ਦੇ ਨਾਲ ਪਿੰਡਾਂ ਦੀਆਂ ਔਰਤਾਂ ਨੂੰ ਘਰ ਦੇ ਵਿੱਚ ਬੈਠ ਕੇ 10 ਤੋਂ 20 ਹਜ਼ਾਰ ਰੁਪਏ ਪ੍ਰਤੀ ਮਹੀਨਾ ਰੋਜ਼ਗਾਰ ਮਿਲੇਗਾ, ਜਿਸ ਤੋਂ ਔਰਤਾਂ ਨੇ ਜਿਹੜੀਆਂ ਹੁਣ ਬਹੁਤ ਖੁਸ਼ ਦਿਖਾਈ ਦੇ ਰਹੀਆਂ ਨੇ। ਤੇ ਇਸ ਦੇ ਨਾਲ ਜੋ ਵਰਦੀ ਪੁਲਿਸ ਮੁਲਾਜ਼ਮਾਂ ਨੂੰ 3500 ਰੁਪਏ ਦੀ ਮਿਲਦੀ ਸੀ, ਉਹ ਵਰਦੀ ਹੁਣ ਮਹਿਜ 1100 ਰੁਪਏ ਦੇ ਵਿੱਚ ਪੁਲਿਸ ਮੁਲਾਜ਼ਮਾਂ ਨੂੰ ਮਿਲੇਗੀ।
ਕੀ ਨਾਮ ਹੈ ਜੀ?
ਜਸਵੀਰ ਕੌਰ।
ਤੁਸੀਂ ਕਦੋਂ ਤੋਂ ਇੱਥੇ ਆ ਰਹੇ ਹੋਗੇ ਤੇ ਤੁਹਾਨੂੰ ਇਹ ਜਿਹੜਾ ਗਰੁੱਪ ਚੱਲਦਾ, ਇਹਦੇ ਬਾਰੇ ਕਿਵੇਂ ਪਤਾ ਲੱਗਿਆ?
ਸਾਡੇ ਗਰੁੱਪ ਬਣੇ ਹੋਏ ਸੀਗੇ ਜੀ, ਉਹਦੇ ਵਿੱਚੋਂ ਸਾਨੂੰ ਮੈਸੇਜ ਮਿਲਿਆ ਵੀ ਐਂ ਕਰਕੇ ਵੀ ਤੁਸੀਂ ਸਿਲਾਈ ਦਾ ਕੰਮ ਕਰਨਾ ਚਾਹੁੰਦੇ ਹੋ। ਅਸੀਂ ਸਿਲਾਈ ਦਾ ਕੰਮ ਪਹਿਲਾਂ ਕਰਦੇ ਹੁੰਦੇ ਸੀਗੇ ਲਹਿਰੇ ਅੱਗੇ ਹੌਜ਼ਰੀ ਦਾ ਜੀ, ਅਤੇ ਉਦੋਂ ਬਾਅਦ ਸਾਨੂੰ ਇਹਦੇ ਬਾਰੇ ਪਤਾ ਲੱਗਿਆ, ਫਿਰ ਅਸੀਂ ਇੱਥੇ ਆ ਕੇ ਕੰਮ ਕਰਿਆ। ਉਰੇ ਸਾਨੂੰ ਜ਼ਿਆਦਾ ਵੈਸੇ ਵੱਡੀਆਂ ਮਸ਼ੀਨਾਂ ਨੇ, ਉੱਥੇ ਅਸੀਂ ਆਪਦਾ ਘਰੇ ਲਿਜਾ ਕੇ ਕੰਮ ਕਰਦੇ ਸੀ, ਘਰੇ ਇੰਨਾ ਕੰਮ ਨਹੀਂ ਹੁੰਦਾ ਸੀਗਾ। ਕਿਉਂਕਿ ਮੇਰੇ ਤਿੰਨ ਬੇਟੀਆਂ ਨੇ ਜੀ, ਇੱਕ ਛੋਟਾ ਬੇਟਾ 2.5 ਸਾਲ ਦਾ, ਅਤੇ ਉਰੇ ਸਾਨੂੰ ਵਧੀਆ ਇਨਕਮ ਹੋ ਜਾਂਦੀ ਹੈ ਜੀ, ਵੀ 18,000 ਤੋਂ 20,000 ਤੱਕ ਮਹੀਨੇ ਦਾ ਅਸੀਂ ਪਾ ਲੈਂਦੇ ਹਾਂ।
ਹੁਣ ਤੁਸੀਂ ਕਿਹੜਾ ਕੰਟਰੈਕਟ ਹੈ ਜਿਹੜਾ ਤੁਹਾਨੂੰ ਮਿਲਿਆ ਹੋਇਆ ਤੇ ਕੀ ਚੀਜ਼ ਦੀ ਸਿਲਾਈ ਕਰ ਰਹੇ ਹੋ?
ਹੁਣ ਅਸੀਂ ਪੰਜਾਬ ਪੁਲਿਸ ਦੀ ਕਰ ਰਹੇ ਹਾਂ।
ਕੀ ਚੀਜ਼ ਬਣਾ ਰਹੇ ਹੋ?
ਸ਼ਰਟ ਵੀ ਬਣਾਉਂਦੇ, ਪੈਂਟ ਵੀ ਬਣਾਉਂਦੇ।
ਤੁਹਾਨੂੰ ਲੱਗਦਾ ਕਿ ਪਹਿਲੀ ਵਾਰ ਹੋਇਆ ਕਿ ਪਿੰਡਾਂ ਦੇ ਵਿੱਚੋਂ ਪੰਜਾਬ ਪੁਲਿਸ ਦੀਆਂ ਵਰਦੀਆਂ ਸਿਲਾਈ ਕਰ ਰਹੇ ਹੋ ਤੁਸੀਂ?
ਹਾਂਜੀ ਹਾਂਜੀ ਸਰ।
ਮਤਲਬ ਕਿਸ ਤਰ੍ਹਾਂ ਮਹਿਸੂਸ ਹੁੰਦਾ? ਜਿਵੇਂ ਆਮ ਤੌਰ 'ਤੇ ਤਾਂ ਹੁੰਦਾ, ਤੁਸੀਂ ਦੇਖੋਗੇ ਵੀ ਸਕੂਲਾਂ ਦੇ ਵਿੱਚ ਬੱਚੇ ਨੇ, ਉਹ ਤੁਹਾਡੇ ਹੱਥ ਦੀਆਂ ਬਣੀਆਂ ਹੋਈਆਂ ਵਰਦੀਆਂ, ਪੰਜਾਬ ਪੁਲਿਸ ਦੇ ਜਿਹੜੀ ਕੰਧ ਦੇ ਉੱਪਰ ਵਰਦੀ ਹੈ ਜਿਹੜੀ, ਉਹ ਤੁਹਾਡੀ ਸਿਲਾਈ ਕਰੀ ਹੋਈ।
ਹਾਂਜੀ ਸਰ, ਹੁਣ ਹੱਥ ਜਿਉਂ ਜਿਉਂ ਵੀ ਕੋਈ ਐਡੀ ਦਿੱਕਤ ਨਹੀਂ ਆਉਂਦੀ ਸਰ, ਹੱਥ ਜਿਉਂ ਜਿਉਂ ਵੀ ਹੁੰਦੀਆਂ ਹੁੰਦੀਆਂ, ਬਾਕੀ ਇਹ ਮਸ਼ੀਨਾਂ ਦੀ ਸਿਲਾਈ ਵੀ ਬਹੁਤ ਸਾਫ਼ ਹੁੰਦੀ ਹੈ, ਉਹਦੀ ਕੋਈ ਦਿੱਕਤ ਨਹੀਂ।
ਜਿਹੜੀ ਮਸ਼ੀਨਾਂ 'ਤੇ ਤੁਸੀਂ ਯੂਜ਼ ਕਰਦੇ ਹੋ, ਕਿਸ ਤਰ੍ਹਾਂ ਦੀਆਂ ਮਸ਼ੀਨਾਂ ਨੇ ਜਿਹੜੀਆਂ?
ਜੈਕ ਦੀਆਂ ਮਸ਼ੀਨਾਂ ਨੇ ਸਰ।
ਹਾਂਜੀ।
ਫੁੱਲੀ ਆਟੋਮੈਟਿਕ ਮਸ਼ੀਨਾਂ ਨੇ ਕੰਮ
ਹਾਂਜੀ, ਆਟੋਮੈਟਿਕ ਮਸ਼ੀਨ ਹੈ, ਇਹਦੇ ਕੈਂਚੀ ਦੀ ਵੀ ਲੋੜ ਨਹੀਂ ਪੈਂਦੀ ਸਰ, ਆਟੋਮੈਟਿਕ ਧਾਗਾ ਕੱਟ।
ਕਿੰਨੀ ਕੁ ਤਬਦੀਲੀ ਦੇਖਦੇ ਹੋ ਆਪਣੀ ਜ਼ਿੰਦਗੀ 'ਚ ਪਹਿਲਾਂ ਨਾਲੋਂ ਹੁਣ ਦੇ ਵਿੱਚ, ਇੱਥੇ ਆ ਕੇ ਕਿਵੇਂ ਮਹਿਸੂਸ ਹੁੰਦਾ ਹੈਗਾ?
ਤਬਦੀਲੀ ਸਰ ਬਹੁਤ ਜ਼ਿਆਦਾ ਹੈ, ਜਿੱਥੇ ਅਸੀਂ 5,000 ਦਾ ਕੰਮ ਮਸਾਂ ਹੀ ਕਰਦੇ ਸੀਗੇ, ਅਸੀਂ 18 ਤੋਂ 20,000 ਰੁਪਏ ਦਾ ਕੰਮ ਪਰ ਮਹੀਨੇ ਕਰਦੇ।
ਹੂੰ। ਜੇ ਗੱਲ ਕਰੀਏ ਤਾਂ ਜ਼ਿਆਦਾਤਰ ਔਰਤਾਂ ਨੂੰ ਸਿਲਾਈ ਕਢਾਈ ਦਾ ਪਿੰਡਾਂ 'ਚ ਕੰਮ ਆਉਂਦਾ, ਤਾਂ ਤੁਸੀਂ ਉਹਨਾਂ ਨਾਲੋਂ ਆਪਣੇ ਆਪ ਨੂੰ ਵੱਖਰਾ ਕਿਵੇਂ ਦੇਖਦੇ ਹੋ? ਜ਼ਿਆਦਾਤਰ ਕਈ ਵਾਰੀ ਨਹੀਂ ਘਰ ਤੋਂ ਬਾਹਰ ਨਿਕਲ ਪਾਉਂਦੇ, ਤਾਂ ਤੁਸੀਂ ਇੱਥੇ ਆ ਰਹੇ ਹੋ, ਚੰਗਾ ਕਮਾ ਵੀ ਰਹੇ ਹੋ ਆਪਣੇ, ਉਹਦੇ ਨਾਲ ਫਰਕ ਕਿੰਨਾ ਕੁ ਲੱਗਦਾ ਤੁਹਾਨੂੰ?
ਹਾਂਜੀ, ਬਹੁਤ ਜ਼ਿਆਦਾ ਫਰਕ ਹੈ ਸਰ। ਪਿੰਡਾਂ ਦੀ ਸਿਲਾਈ ਦਾ ਵੈਸੇ ਪਤਾ ਹੈ, ਕੋਈ ਆ ਜਾਂਦਾ, ਅਗਲਾ ਦੇ ਵੀ ਜਾਂਦਾ, ਕਈ ਵਾਰੀ ਨਹੀਂ ਵੀ ਦੇ ਕੇ ਮੌਕੇ 'ਤੇ ਨਹੀਂ ਦਿੰਦੇ ਹੈਗੇ।
ਹੂੰ।
ਪਿੰਡਾਂ 'ਚ ਸਿਲਾਈ ਕਰਦੀਆਂ ਤਾਂ ਹੈਗੀਆਂ ਨੇ ਵੈਸੇ, ਬਹੁਤ ਜ਼ਿਆਦਾ ਕਰਦੇ ਨੇ, ਪਰ ਉਹਨਾਂ ਨੂੰ ਐ ਨਹੀਂ ਹੈਗਾ ਸਰ ਵੀ ਦੇ ਗਏ ਅਗਲਾ ਕੰਮ ਕਰ ਲਿਆ ਉਹਨਾਂ ਨੇ।
ਹੂੰ।
ਕਈ ਵਾਰੀ ਦੇ ਵੀ ਜਾਂਦੇ ਨੇ, ਕਈ ਵਾਰੀ ਲਟਕਦੇ ਵੀ ਫਿਰੀ ਜਾਂਦੇ ਨੇ, ਉਹ ਇੰਨਾ ਕੰਮ ਨਹੀਂ ਕਰਦੇ।
ਪੇਮੈਂਟ ਤੁਹਾਨੂੰ ਕਿਸ ਤਰ੍ਹਾਂ ਆਉਂਦੀ ਹੈ?
ਮਹੀਨੇ ਦੀ ਮਹੀਨੇ ਆ ਜਾਂਦੇ।
ਤਾਂ ਤੁਹਾਨੂੰ ਲੱਗਦਾ ਕਿ ਜਿਹੜਾ ਇਸ ਤਰ੍ਹਾਂ ਦੀ ਹੌਜ਼ਰੀਆਂ ਹੋਰ ਲੱਗਣੀਆਂ ਚਾਹੀਦੀਆਂ ਨੇ, ਜਿਹੜੀਆਂ ਘਰਾਂ ਪਿੰਡਾਂ ਦੀਆਂ ਔਰਤਾਂ ਕੰਮ ਕਰਨਾ ਚਾਹੁੰਦੀਆਂ ਉਹ ਜੁੜ ਸਕਦੀਆਂ ਇਹਦੇ ਨਾਲ?
ਹਾਂਜੀ ਸਰ।
ਹੂੰ।
ਹਾਂ, ਕੀ ਨਾਮ ਹੈ ਤੁਹਾਡਾ?
ਅਮਨਦੀਪ ਕੌਰ।
ਅਮਨਦੀਪ, ਤੁਸੀਂ ਕਦੋਂ ਤੋਂ, ਕਿਹੜੇ ਪਿੰਡ ਤੋਂ ਆ ਰਹੇ ਹੋ ਤੇ ਕਦੋਂ ਤੋਂ ਉਰੇ ਹੌਜ਼ਰੀ ਦੇ ਵਿੱਚ ਕੰਮ ਕਰ ਰਹੇ ਹੋ?
ਸਰ, ਇਸੀ ਪਿੰਡ ਤੋਂ ਹਾਂ ਅਤੇ 3 ਮਹੀਨੇ ਹੋ ਗਏ ਮੈਨੂੰ ਇਸੀ ਪਿੰਡ ਕੰਮ ਕਰਦੀ ਨੂੰ।
ਹੂੰ। ਹੂੰ। ਅੱਛਾ, ਜਿਹੜੀ ਤੁਹਾਡੀ ਉਰੇ ਜਿਸ ਜਗ੍ਹਾ ਤੁਸੀਂ ਕੰਮ ਕਰਦੇ ਹੋ, ਕਿਸ ਤਰ੍ਹਾਂ ਦੀ ਮਸ਼ੀਨਾਂ ਦੇ ਉੱਪਰ ਵਰਕ ਕਰਿਆ ਜਾਂਦਾ ਤੇ ਤੁਹਾਡਾ ਕੀ ਕੰਮ ਹੈ, ਕੀ ਰੋਲ ਆ ਤੁਹਾਡਾ ਇਸ ਪੂਰੇ?
ਮਤਲਬ ਬਟਨ ਲਗਾਏ ਜਾਂਦੇ ਆ, ਮਤਲਬ ਡਰੈਸਾਂ ਦੂਸਰੀਆਂ ਮਸ਼ੀਨਾਂ ਡਰੈਸਾਂ ਸੀਈਆਂ ਜਾਂਦੀਆਂ ਨੇ ਤੇ ਬਟਨ ਲਗਾਏ।
ਹੂੰ। ਅੱਛਾ, ਕਿਵੇਂ ਦੇਖਦੇ ਹੋ ਕਿ ਅੱਜ ਦੇ ਸਮੇਂ 'ਚ ਜਿਵੇਂ ਆਮ ਤੌਰ 'ਤੇ ਤੁਸੀਂ ਘਰੇਲੂ ਪਹਿਲਾਂ ਘਰੇ ਆਪਾਂ ਕੰਮ ਕਰਦੇ ਸੀ, ਇੱਕੇ ਮਸ਼ੀਨ ਦੇ ਉੱਪਰ ਵਰਕ ਕਰਦੇ ਸੀ, ਤੁਸੀਂ ਹੁਣ ਅਲੱਗ-ਅਲੱਗ ਜਗ੍ਹਾ, ਮਤਲਬ ਕਿ ਤੁਹਾਡਾ ਕੰਮ ਸਿਰਫ ਬਟਨ ਲਾਉਣਾ ਆਟੋਮੈਟਿਕ ਮਸ਼ੀਨਾਂ ਦੇ ਨਾਲ।
ਹਾਂ।
ਬਟਨ ਫਿਰ ਤੁਹਾਡਾ ਹੱਥ ਨਾਲ ਸੂਈ ਵਾਲਾ ਕੰਮ ਨਹੀਂ ਹੈਗਾ?
ਨਾ ਜੀ, ਆਟੋਮੈਟਿਕਲੀ ਆ ਜੀ, ਬਹੁਤ ਆਸਾਨ ਤਰੀਕੇ ਨਾਲ ਲੱਗਦਾ।
ਹੂੰ। ਤੁਸੀਂ ਕਿਸ ਤਰ੍ਹਾਂ ਦੀਆਂ ਮਸ਼ੀਨਾਂ ਨੇ ਹੋਰ, ਮਤਲਬ ਕਿ ਅੱਡੋ ਅੱਡ ਕਿਸ ਤਰ੍ਹਾਂ ਦੇ ਵਰਕ ਹੁੰਦਾ ਉਰੇ ਤੁਹਾਡੇ?
ਕਿਸ 'ਤੇ ਕਾਜ ਕੀਤੇ ਜਾਂਦੇ ਆ, ਕਿਸੇ 'ਤੇ ਲੋਕ ਲਗਾਏ ਜਾਂਦੇ ਹੈਗੇ, ਕਈਆਂ 'ਤੇ ਇੰਟਰਲੋਕ ਕੀਤੀ ਜਾਂਦੀ ਆ, ਬਟਨ ਲਗਾਏ ਜਾਂਦੇ ਆ।
ਹੂੰ। ਹੂੰ। ਤੇ ਤੁਹਾਡਾ
ਕੀ ਨਾਮ ਹੈ ਵੀਰੇ ਆਪਣਾ?
ਹਰਦੀਪ ਸਿੰਘ ਜੀ।
ਵੀਰੇ, ਤੁਸੀਂ ਕਿੱਥੇ ਕੰਮ ਕਰਦੇ ਹੋ ਤੇ ਕੀ ਕੰਮ ਕਰਦੇ ਹੋ?
ਪਹਿਲ ਕੰਪਨੀ 'ਚ ਕੰਮ ਕਰਦਾ ਜੀ, ਟਿੱਬੀ 'ਤੇ ਰਹਿਣ ਵਾਲਾ ਗਾ।
ਹੂੰ। ਹੂੰ।
ਮੈਂ ਆਟੋਮੈਟਿਕ ਦੋ ਮਸ਼ੀਨਾਂ ਚਲਾਉਂਦਾ ਜੀ। ਇੱਥੇ ਮਸ਼ੀਨ 'ਤੇ ਮਾਲ ਨਿਕਲਦਾ ਗਾ, ਅੱਗੇ ਲੇਡੀਜ਼ ਨੂੰ ਦਿੱਤਾ ਜਾਂਦਾ, ਲੇਡੀਜ਼ ਸਿਲਾਈ ਕਰਕੇ ਦੇ ਕੇ ਜਾਂਦੇ ਨੇ।
ਹੂੰ।
ਤੁਸੀਂ ਕੀ ਕੰਮ ਕਰਦੇ ਹੋ ਰਾਜੇ, ਕੀ ਬਣਦਾ ਉਰੇ ਮਸ਼ੀਨ?
ਕੋਟੀ ਬਣਦੀ ਹੈ ਜੀ ਸਰਕਾਰੀ ਸਕੂਲਾਂ ਦੀ।
ਹੂੰ। ਤਾਂ ਕਿਵੇਂ ਤੁਹਾਨੂੰ ਇਹ ਚੀਜ਼ ਦਾ ਪਤਾ ਲੱਗਿਆ, ਤੁਸੀਂ ਇੱਥੇ ਫਿਰ ਕਿਵੇਂ ਕੰਮ ਕਰਨ ਲੱਗੇ?
ਇੱਥੇ ਮੇਰੇ ਮੰਮਾ ਦੇ ਗਰੁੱਪ 'ਚ ਨੇਗੇ, ਉਹਨਾਂ ਤੋਂ ਮਿਲਿਆ ਸੀ ਮੈਨੂੰ ਇਹ ਕੰਮ ਜੀ।
ਹੂੰ। ਤੁਸੀਂ ਸਿਖਲਾਈ ਫਿਰ ਲਈ ਸੀ ਮਸ਼ੀਨਾਂ ਦੀ?
ਹਾਂਜੀ, ਲੁਧਿਆਣੇ ਤੋਂ ਜੀ।
ਠੀਕ ਹੈ, ਤਾਂ ਹੁਣ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ?
ਮੈਨੂੰ 18 ਸਾਲ ਹੋ ਗਏ ਜੀ।
ਕਿੰਨੇ ਕੁ ਪੈਸੇ ਬਣ ਜਾਂਦੇ ਨੇ?
ਯਾਨੀ ਕਿ ਤਨਖਾਹ 'ਤੇ ਹੈ ਜੀ ਉਰੇ 15,000 ਦੇ ਦਿੰਦੇ।
ਹੂੰ। ਤਾਂ ਕਿੰਨਾ ਕੁ ਫਰਕ ਪੈ ਰਿਹਾ ਤੁਹਾਡੇ ਆਰਥਿਕਤਾ ਦੇ ਵਿੱਚ ਕਿੰਨਾ?
ਬਹੁਤ ਵਧੀਆ ਹੋ ਰਿਹਾ ਜੀ, ਬੱਚਿਆਂ ਦੀ ਪੜ੍ਹਾਈ ਬਹੁਤ ਸੋਹਣੀ ਚੱਲ ਰਹੀ ਹੈ ਹੁਣ ਉਰੇ ਆ ਕੇ।
ਹੂੰ। ਹੂੰ।
ਦੇਖੋ, ਪ੍ਰਾਈਵੇਟ ਕੰਮਾਂ 'ਤੇ ਇੰਨੇ ਪੈਸੇ ਨਹੀਂ ਮਿਲਦੇ ਸਾਨੂੰ, ਉਰੇ ਆ ਕੇ ਸਾਡਾ ਬਹੁਤ ਵਧੀਆ ਚੱਲ ਰਿਹਾ ਸਿਸਟਮ।
ਹੂੰ। ਹੂੰ।
ਇੰਨਾ ਧੰਨਵਾਦ ਸਾਡੇ ਕੋਲ।
ਹੂੰ। ਤਾਂ ਗਰੁੱਪ ਦੇ ਵਿੱਚ ਜਿਵੇਂ ਤੁਸੀਂ ਕੰਮ ਕਰਦੇ ਹੋਗੇ, ਤਾਂ ਜਿਹੜੀ ਮਸ਼ੀਨ ਹੈਗੀ, ਜਿਵੇਂ ਕਿੰਨਾ ਕੁ ਤੁਸੀਂ ਰੋਜ਼ ਦਾ ਕੱਪੜਾ ਜਿਹੜਾ ਕੱਢਦੇ ਹੋਵੋਗੇ?
ਤਕਰੀਬਨ ਰੋਜ਼ ਦਾ ਹੀ ਛੋਟੇ ਸਾਈਜ਼ ਲਗਾ ਕੇ, ਵੱਡੇ ਸਾਈਜ਼ ਲਗਾ ਕੇ ਆਪਾਂ 40 ਕੁ ਪੀਸ ਦੇ ਕਰੀਬ ਨਿਕਲ ਜਾਂਦਾ ਇੱਕ ਮਸ਼ੀਨ 'ਚੋਂ।
ਹੂੰ।
ਯਾਨੀ ਕਿ ਦੋ ਮਸ਼ੀਨਾਂ ਲੱਗੀਆਂ ਹੋਈਆਂ ਨੇ, 80 ਦੇ 100 ਦੇ ਕਰੀਬ ਚਲਾ ਜਾਂਦਾ ਮੇਰਾ ਮਾਲ।
ਕਿੰਨਾ ਟਾਈਮ ਤੁਹਾਡਾ ਇਹ ਕੰਮ ਚੱਲਦਾ?
ਇਹ 10 ਘੰਟੇ ਚੱਲਦਾ ਜੀ।
ਕਿੰਨੇ ਸਾਲ ਦੇ ਵਿੱਚ ਅਗਰ ਕਿੰਨੇ ਟਾਈਮ ਟੁੱਟ ਜਾਂਦਾ ਕੰਮ ਆਊਟ ਆਉਂਦਾ?
12 ਮਹੀਨੇ 30 ਦਿਨ।